ਹਾਂਜੀ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Gill farm ਤੇ। ਦੋਸਤੋ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ, ਤੇ ਵੀਡੀਓ ਵਿੱਚ ਤੁਹਾਨੂੰ ਦਵਾਂਗੇ ਆਪਾਂ ਜਾਣਕਾਰੀ ਕਿ ਜੇਕਰ ਤੁਸੀਂ ਵੀ ਆਪਦੇ ਪਸ਼ੂ ਦਾ ਦੁੱਧ ਵਧਾਉਣਾ ਚਾਹੁੰਦੇ ਆ, ਫੈਟ ਵਧਾਉਣਾ ਚਾਹੁੰਦੇ ਆ ਤੇ ਹੋਰ ਵੀ ਕਈ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ ਆਪਦੇ ਪਸ਼ੂ ਨੂੰ, ਤੇ ਮਿੱਤਰੋ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਮਿੱਤਰੋ, ਵੀਡੀਓ ਪੂਰੀ ਕਮਾਲ ਦੀ ਹੋਣ ਵਾਲੀ ਆ। ਤੇ ਜਿਹੜਾ ਹਜੇ ਤੱਕ ਮੇਰੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਜਿਸ ਵੀਰ ਨੇ, ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਮਿੱਤਰੋ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਹਾਂਜੀ ਮਿੱਤਰੋ, ਕਈ ਕਿਸਾਨ ਭਰਾ ਇਹੋ ਜਿਹੇ ਨੇ, ਉਹ ਮਿੱਤਰੋ ਆਪਦੇ ਪਸ਼ੂ ਨੂੰ ਪਾਊਡਰ ਵੀ ਪਾ ਕੇ ਦੇਖ ਲਏ ਉਹਨਾਂ ਨੇ ਮਿੱਤਰੋ, ਤੇ ਲਿਕੁਇਡ ਵੀ ਦੇ ਕੇ ਦੇਖ ਲਏ, ਤੇ ਉਹਨਾਂ ਦਾ ਪਸ਼ੂ ਦੁੱਧ ਨਹੀਂ ਵੱਧ ਰਿਹਾ। ਤੇ ਮਿੱਤਰੋ, ਟੌਪ ਟੌਪ ਦੀਆਂ ਸਭ ਤੋਂ ਮਹਿੰਗੀਆਂ ਮਹਿੰਗੀਆਂ ਉਹਨਾਂ ਨੇ ਆਪਦੇ ਪਸ਼ੂਆਂ ਨੂੰ ਫੀਡਾਂ ਵੀ ਚਾਰਤੀਆਂ ਮਿੱਤਰੋ, ਤੇ ਹਜੇ ਵੀ ਨਹੀਂ ਦੁੱਧ ਵਧੇ। ਤਾਂ ਤੁਹਾਨੂੰ ਆਹ ਫਾਰਮੂਲਾ ਦੱਸਦੇ ਹਾਂ, ਇਹਦੇ ਨਾਲ ਤੁਹਾਡੇ ਪਸ਼ੂਆਂ ਦੇਖੀ ਮਿੱਤਰੋ 4 ਦਿਨਾਂ 'ਚ ਰਿਜ਼ਲਟ ਆਉਣ ਲੱਗ ਜੂਗਾ ਤੇ ਪੰਜਵੇਂ ਦਿਨ ਤੁਹਾਡਾ ਪਸ਼ੂ ਦੁੱਧ ਵਧਾ ਦੂਗਾ। ਇਹ ਫਾਰਮੂਲਾ ਤੁਸੀਂ ਵਰਤੋਗੇ, ਦੋ ਫਾਰਮੂਲੇ ਦੱਸਣਾ, ਤੇ ਨਾਲ ਹੀ ਤੁਹਾਡਾ ਪਸ਼ੂ ਫੈਟ ਵਧੂਗਾ ਇਹਦੇ ਨਾਲ। ਤੇ ਮਿੱਤਰੋ, ਕਮਾਲ ਦੇ ਫਾਰਮੂਲੇ ਹੋਣ ਵਾਲੇ ਆ। ਸਭ ਤੋਂ ਪਹਿਲਾਂ ਮਿੱਤਰੋ, ਜਮਾਂ ਸਸਤਾ ਫਾਰਮੂਲਾ ਆਪਾਂ ਨੂੰ 5 ਰੁਪਏ ਦੇ ਵਿੱਚ ਵਿੱਚ ਹੀ ਬਣ ਜਾਣਾ ਗਾ। ਮਿੱਤਰੋ, ਤੁਸੀਂ ਜਿਹੜੀ ਸਫੇਦ ਕਲੀ ਹੁੰਦੀ ਹੈ, ਕੰਧਾਂ 'ਤੇ ਕਰਦੇ ਹਾਂ ਆਪਾਂ, ਕਲੀ ਜਿਹਨੂੰ ਕਹਿ ਦਿੰਦੇ ਆਪਾਂ, ਤੇ ਉਹ ਮਿੱਤਰੋ ਆਪਾਂ ਸ਼ਹਿਰੋਂ ਲਿਆਉਣੀ ਆ, ਨਹੀਂ ਤਾਂ ਆਪਣੇ ਆਮ ਘਰਾਂ ਵਿੱਚ ਵੀ ਪਈ ਹੋਊਗੀ। ਹਾਂਜੀ ਮਿੱਤਰੋ, ਤੁਸੀਂ ਜਿਹੜੀ ਸਫੇਦ ਕਲੀ ਹੁੰਦੀ ਉਹ ਆਪਦੇ ਪਸ਼ੂ ਨੂੰ ਤੀਜਾ ਹਿੱਸਾ ਚਮਚੇ ਦਾ ਦੇਣਾ ਗਾ। ਤੇ ਮਿੱਤਰੋ, ਇਹ ਤੁਸੀਂ 8 ਤੋਂ 9 ਲੀਟਰ ਜਿਹੜੀ ਬਾਲਟੀ ਦਾ ਪਾਣੀ ਭਰ ਲੈਣੀ ਆ ਆਪਾਂ, ਤੇ ਉਹਦੇ ਵਿੱਚ ਆਪਾਂ ਦੇ ਦੇਣਾ ਗਾ ਮਿਲਾ ਕੇ। ਇਹਦੇ ਨਾਲ ਤੁਹਾਡਾ ਪਸ਼ੂ ਦੇ ਸਰੀਰ ਦੇ ਵਿੱਚ ਐਨਰਜੀ ਹੋਊਗੀ, ਦੁੱਧ ਵੀ ਵਧਾਊਗਾ ਤੁਹਾਡਾ ਪਸ਼ੂ। ਤੇ ਮਿੱਤਰੋ, ਇਹ ਤੋਂ ਬਾਅਦ 'ਚੋਂ ਉਹ ਜਿਹੜੀਆਂ ਹੋਰ ਬਿਮਾਰੀਆਂ ਹੁੰਦੀਆਂ ਗੀਆਂ ਉਹ ਤੋਂ ਵੀ ਦੂਰ ਰਹੂਗਾ। ਤੇ ਮਿੱਤਰੋ, ਇਹ ਫਾਰਮੂਲਾ ਬਹੁਤ ਹੀ ਜ਼ਿਆਦਾ ਸਸਤਾ ਗਾ, ਤੇ ਇਹ ਆਪਾਂ ਦੇਣਾ ਤੀਜਾ 3 ਦਿਨ ਛੱਡ ਕੇ ਦੇਣਾ ਗਾ ਇਹ ਫਾਰਮੂਲਾ, ਤੇ ਬਹੁਤ ਹੀ ਸੋਹਣਾ ਫਾਰਮੂਲਾ। ਤੇ ਮਿੱਤਰੋ, ਇਹ ਤੋਂ ਬਾਅਦ 'ਚੋਂ ਇੱਕ ਹੋਰ ਤੁਹਾਡੇ ਵਾਸਤੇ ਫਾਰਮੂਲਾ ਦੱਸਣ ਲੱਗਿਆ, ਉਹ ਇੱਦੋਂ ਵੀ ਸਸਤਾ ਫਾਰਮੂਲਾ, ਤੇ ਉਹ ਤੁਹਾਡੇ ਘਰੇ ਲਾਜ਼ਮੀ ਪਿਆ ਹੋਊਗਾ ਸਮਾਨ ਜਿਹੜਾ ਚਾਹੀਦਾ। ਤੇ ਮਿੱਤਰੋ, ਹਾਂਜੀ ਮਿੱਤਰੋ, ਆਪਣੇ ਘਰੇ ਪਈ ਹੁੰਦੀ ਹੈ ਮਿੱਤਰੋ ਜਿਹੜੀ ਸਰ੍ਹੋਂ ਦਾ ਤੇਲ ਹੁੰਦਾ, ਉਹ ਪਸ਼ੂ ਨੂੰ ਦੇਣਾ ਤੁਸੀਂ ਮਿੱਤਰੋ 100 ਗ੍ਰਾਮ ਦੇਣਾ ਦਿਨ ਦਾ, ਜੇ ਤੁਸੀਂ ਦਿਨ ਦਵੋਗੇ ਪਸ਼ੂ ਤੋਂ ਸੂਣ ਤੋਂ 15 ਦਿਨ ਬਾਅਦ। ਇਹ ਮਿੱਤਰੋ ਤੁਸੀਂ 50 ਗ੍ਰਾਮ ਸੁਬਾਹ ਦੇਣਾ, 50 ਗ੍ਰਾਮ ਸ਼ਾਮ ਨੂੰ ਦੇਣਾ। ਤੇ ਇਹ ਤੁਹਾਨੂੰ ਦੱਸਾਂਗੇ ਵੀ ਦੇਣਾ ਕਿਵੇਂ ਆ। ਇਹ ਤੁਸੀਂ ਜਿਹੜੀ ਫੀਡ ਹੁੰਦੀ ਆ ਉਹ 'ਚ ਮਿਲਾ ਕੇ ਦੇਣਾ, ਜਦੋਂ ਸੁਬਾਹ ਤੁਸੀਂ ਆਪਦੇ ਪਸ਼ੂ ਨੂੰ ਚੋਂਦੇ ਆ ਉਦੋਂ, ਤੇ ਮਿੱਤਰੋ ਜਦੋਂ ਸ਼ਾਮ ਨੂੰ ਚੋਂਦੇ ਆ, ਇਹ ਆਪਾਂ 50-50 ਗ੍ਰਾਮ ਦੇ ਦੇਣਾ ਗਾ ਤੇਲ। ਤੇ ਮਿੱਤਰੋ, ਇਹ ਤੋਂ ਬਾਅਦ 'ਚੋਂ ਜੇ ਤੁਸੀਂ ਕਈ ਕਿਸਾਨ ਵੀਰ ਇਹੋ ਜਿਹੇ ਨੇ ਉਹ ਨਹੀਂ ਦੇ ਸਕਦੇ ਗੇ ਰੋਜ਼ ਦੀ ਰੋਜ਼, ਤੇ ਤੁਸੀਂ ਮਿੱਤਰੋ 300 350 ਗ੍ਰਾਮ ਦੇਣਾ ਗਾ 2 ਦਿਨ ਛੱਡ ਕੇ ਤੀਜੇ ਦਿਨ। ਤੇ ਮਿੱਤਰੋ, ਇਹ ਤੁਸੀਂ ਘੱਟੋ ਘੱਟ 20 ਦਿਨ ਤਾਂ ਤੁਸੀਂ ਦੇਣਾ ਹੀ ਦੇਣਾ। ਇਹ ਜਿਹੜਾ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਆ, ਇਹ ਨਾ ਤੁਹਾਡੇ ਪਸ਼ੂ ਦੀ ਜਿਹੜੀ ਫੈਟ ਆ ਉਹ ਜਲਦ ਤੋਂ ਜਲਦ ਵਧਣ ਲੱਗ ਜੂਗੀ। ਤੇ ਮਿੱਤਰੋ, SNF ਜਿਹੜੀ ਮੇਨਟੇਨ ਰਹੂਗੀ, ਅਨਾਇਨ ਕਟਾਇਨ ਹੁੰਦੇ ਜਿਹੜੇ ਉਹ ਬੈਲੈਂਸ 'ਚ ਰਹਿਣਗੇ ਇਹਦੇ ਨਾਲ ਤੁਹਾਡੇ। ਤੇ ਬਹੁਤ ਹੀ ਜ਼ਿਆਦਾ ਘੈਂਟ ਫਾਰਮੂਲਾ ਹੈ, ਤੇ ਮਿੱਤਰੋ ਵਰਤ ਕੇ ਤੇ ਕਮੈਂਟਾਂ 'ਚ ਦੱਸਿਓ। ਹਾਂਜੀ ਮਿੱਤਰੋ, ਧੰਨਵਾਦ।